ਅੱਜ ਡਿਸਟ੍ਰਿਕਟ 바ਰ ਐਸੋਸੀਏਸ਼ਨ ਗੁਰਦਾਸਪੁਰ ਦੇ ਵਿੱਚ ਖੜੇ ਆ। ਔਰ ਇਹ ਧਰਤੀ ਆ ਜਿੱਥੋਂ ਮੈਂ ਆਪਣੀ ਜ਼ਿੰਦਗੀ ਦਾ ਪ੍ਰੋਫੈਸ਼ਨਲ ਕੈਰੀਅਰ ਸ਼ੁਰੂ ਕੀਤਾ ਜੇ ਲਾਇਰ ਔਰ ਇਹ ਸਰ ਜ਼ਮੀਨ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ ਜਿੱਥੇ ਇਹ ਰੋਜੀ ਰੋਟੀ ਦਾ ਸਾਧਨ ਸੀ ਉੱਥੇ ਸਮਾਜ ਦੇ ਵਿੱਚ ਅੱਜ ਜੋ ਥਾਂ ਮਿਲਿਆ ਮੈਂ ਸਮਝਦਾ ਵੀ ਇਸ ਪਵਿੱਤਰ ਧਰਤੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਨੰਬਰ ਸਾਹਿਬਾਨ ਨੂੰ ਵੀ ਇਹ 19 ਲੱਖ 44000 ਰੁਪਇਆ ਇਹ ਤੁਹਾਡੀ ਅਮਾਨਤ ਆ ਅਫਸਰ ਸਾਡੇ ਚੰਗੇ ਨੇ ਕੰਮ ਆਪਣੀ ਮਰਜ਼ੀ ਨਾਲ ਕਰਾਓ ਵਧੀਆ ਕਰਾਓ ਔਰ ਕੰਮ ਕੁਆਲਿਟੀ ਵਾਲਾ ਹੋਵੇ ਔਰ ਮੇਰੀ ਹਮੇਸ਼ਾ ਹੀ ਸੋਚ ਰਹੀ ਆ ਕਿ ਇਹ ਡਿਵੈਲਪਮੈਂਟ ਦੇ ਪੈਸੇ ਨੇ ਉਹ ਗੁਰੂ ਘਰ ਦੀ ਗੋਲਕ ਦੀ ਸ਼ਰਧਾ ਵਾਂਗ ਖਰਚੇ ਜਾਣੇ ਚਾਹੀਦੇ ਨੇ ਔਰ ਮੈਂ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਆਪਣੀ ਨਜ਼ਰ ਜਿਹੜੀ ਆ ਉਹ ਸਖਤਵਰੀ ਇਸ ਕੰਮ ਦੇ ਉੱਪਰ ਰੱਖਿਓ ਕਿਉਂਕਿ ਲੋਹੇਰ ਦੇ ਵਿੱਚ ਜੇਕਰ ਗਲਤੀ ਹੋ ਜਾਵੇ ਜਸਪ੍ਰੀਤ ਜੀ ਤਾਂ ਫਿਰ ਬਖਸ਼ਦੇ ਵੀ ਨਹੀਂ ਐ ਭਾਈ ਟੈਂਡਰ ਲੱਗੇ ਨੇ ਕੰਮ ਲੋਟ ਹੋ ਗਿਆ ਕੰਮ ਤੁਹਾਡਾ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਊਗਾ ਸੋ ਤੁਸੀਂ ਉਹ ਗੱਲ ਨੂੰ ਇਹ ਨਹੀਂ ਰੱਖਿਓ ਔਰ ਮੈਂ ਇਸ ਗੱਲ ਦਾ ਮਾਣ ਹੈ ਕਿ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ ਉਦੋਂ ਤੋਂ ਹੀ ਵਿਕਾਸ ਦੇ ਕਾਰਜ ਜਿਹੜੇ ਨੇ ਬਹੁਤ ਤੇਜ਼ੀ ਨਾਲ ਹੋ ਰਹੇ ਨੇ ਔਰ ਸ਼ਹਿਰ ਬਹੁਤ ਸਾਰੇ ਸਾਥੀ ਆਪਣੇ ਨੇ ਮੈਂ ਵੀ ਇੱਥੇ ਲੰਬਾ ਸਮਾਂ ਇਸ ਬਾਰ ਦਾ ਮੈਂਬਰ ਆ ਇੰਨੀ ਵੱਡੀ ਰਕਮ ਆਉਂਦੀ ਬਾਰ ਦੇ ਵਿੱਚ ਕਦੇ ਵੇਖੀ ਨਹੀਂ ਤੋਂ ਮੈਂ ਸਮਝਦਾ ਵੀ ਇਹ ਲੋਕ ਸਾਨੂੰ ਕਹਿੰਦੇ ਨੇ ਕਿ ਬਦਲਾਵ ਕਿਹੜਾ ਵਾ ਇਹੋ ਹੀ ਬਦਲਾਵ ਆ ਕਿ ਜਿਹੜਾ ਬਾਹਰ ਅਸੋਸੀਏਸ਼ਨ ਨੇ 19,44,000 ਰੁਪਏ ਤਕਰੀਬਨ 20 ਲੱਖ ਹੋ ਗਿਆ ਕੋਸ਼ਲ ਸਾਹਿਬ ਹਾਂਜੀ ਬਲਗਾਰ ਜੀ ਜਗਵੰਤ ਜੀ ਪਰਦੇਵ ਜੀ ਸੋ ਇਹ ਮੇਰੀ ਬੇਨਤੀ ਆ ਪੀ ਸਾਹਿਬ ਇੱਕ ਵੱਡੀ ਰਾਸ਼ੀ ਜਿਹੜੀ ਆ ਆ ਡਿਸਟ੍ਰਿਕਟ ਮਾਹਰ ਅਸ ਤੋਂ ਦੇ ਰਹੀ ਹੈ ਕਿਉਂਕਿ ਉਹਦਾ ਕਾਰਨ ਇਹ ਆ ਵੀ ਬਹੁਤ ਸਾਰੇ ਲਿਟਿਗੈਂਟਸ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਔਰ ਸਾਡੇ ਲਾਇਰ ਸਾਹਿਬਾਨ ਨੂੰ ਵੀ ਇੱਕ ਕੰਜੀਨਿਅਲ ਐਟਮੋਸਫੇਅਰ ਚਾਹੀਦਾ ਫਾਰ ਵਰਕ ਮੈਨੂੰ ਉਹ ਵੀ ਦਿਨ ਯਾਦ ਆ ਜਦੋਂ ਅਸੀਂ 1981 ਦੇ ਵਿੱਚ ਪ੍ਰਦੀਪ ਜੀ ਪਹਿਲਾ ਜੀ ਥੋੜਾ ਉਹਦਾ ਕਾਰਜ ਸ਼ੁਰੂ ਕੀਤੀ ਤੇ ਦਰਖਤਾਂ ਦੇ ਥੱਲੇ ਬੈਠ ਕੇ ਉਸ ਵਕਤ ਲੱਕੜ ਦੇ ਤਖਤ ਪੋਚ ਹੁੰਦੇ ਸਨ ਔਰ ਆਪਣੀ ਟੇਬਲ ਤੇ ਲੱਕੜ ਦੀ ਕੁਰਸੀ ਹੋਣੀ ਔਰ ਉੱਪਰ درخت ਹੋਣਾ ਤੇ ਪੰਛੀਆਂ ਨੇ ਵੀ ਬੈਠੇ ਹੋਣਾ ਉਹਨਾਂ ਦਾ ਪ੍ਰਸ਼ਾਦ ਵੀ ਮਿਲਣਾ ਹੈ ਜੀ ਸੋ ਹੋਣਾ ਦਿਨਾਂ ਦੇ ਵਿੱਚ ਹੋ ਜੇ ਹਾਲਾਤਾਂ ਦੇ ਵਿੱਚ ਸ਼ੁਰੂ ਕੀਤੀ ਆ ਅੱਜ ਗੱਡੀਆਂ ਖਾਰਾਂ ਤੇ ਖੂਬਸੂਰਤ ਮਾਹੌਲ ਇਹ ਪ੍ਰੋਸਪੈਰਿਟੀ ਦੱਸਦਾ ਸੋ ਇਹ ਇੱਕ ਮੰਦਰ ਵੀ ਆ ਇਨਸਾਫ ਦਾ ਇਹ ਤੋਂ ਬਹੁਤ سارے ਲੋਕ ਇਨਸਾਫ ਲੈ ਕੇ ਜਾਂਦੇ ਨੇ ਸੋ ਇਹਦੇ ਉਹਦੇ ਵਿੱਚ ਉਸ ਘੜੀ ਦੇ ਵਿੱਚ ਅੱਜ ਕਾਲਾ ਮਖਾਲਪੁਰਖ ਦਾ ਵੀ ਧੰਨਵਾਦ ਕਰਦਾ ਜਿੰਨੇ ਦਾਤ ਦੇ ਹੱਥੋਂ ਇਹ ਜਿਹੜੀ ਰਕਮ ਦਾ ਉਸ ਧਰਤੀ ਦੇ ਉੱਤੇ ਲਾਈਆ ਜਾਂ ਧਰਤੀ ਨੇ ਮੈਂ ਸਮਝਦਾ ਵੀ ਸਾਨੂੰ ਪ੍ਰੋਫੈਸ਼ਨਲੀ ਚੱਲਣਾ ਸਿਖਾਇਆ ਸੀਗਾ ਸੋ ਮਾਰੀਓਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਮੈਂ ਤੇ ਸਿਰਫ ਇੱਕ ਡਾਕੀਏ ਦਾ ਕੰਮ ਕਰ ਰਿਹਾ ਪੈਸੇ ਭੇਜਣ ਵਾਲੇ ਮਾਰੀਓਗ ਮੁੱਖ ਮੰਤਰੀ ਜੀ ਨੇ ਤੇ ਲਵਾਉਣ ਵਾਲੇ ਤੁਸੀਂ ਹੋ ਨਹੀਂ ਜਫਰ ਤੇ ਖਾਲਪੁਰਖ ਦੀ ਆ ਪਰ ਲੋ ਜੀ ਸੋ ਪਰ ਮੈਂ ਤੇ ਉਹੀ ਕਹਿੰਦਾ ਵੀ ਅੱਜ ਉਸ ਖਾਲਪੁਰਖ ਦਾ ਵੀ ਧੰਵਾਦ ਆ ਜਿੰਨੇ ਜਿਸ ਧਰਤੀ ਤੋਂ ਚੱਲੇ ਸੀ ਉਹ ਧਰਤੀ ਦੇ ਵਿੱਚ ਅੱਜ ਸਮਾ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ